ਸਤਿ ਸ੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਹੋਰ ਠੀਕ ਠਾਕ ਹੈ? ਕੀ ਹਾਲ ਹੈ ਮੈਂਬਰ ਸਾਹਿਬ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਜੀ।
ਸਾਡੀ ਤਾਂ ਜੀ ਇੱਕ ਬੇਨਤੀ ਸੀ, ਤੁਹਾਡਾ ਸਮਾਜ ਸਿੱਖਿਆ ਦਾ ਜਿਹੜਾ ਬੱਚੇ ਦੱਸਦੇ ਆ ਟੀਚਰ ਆ, ਉਹ ਸੁੱਤਾ ਹੀ ਰਹਿੰਦਾ, ਤੇ ਅੱਜ ਅਸੀਂ ਡੀਓ ਸਾਹਿਬ ਨੂੰ ਮਿਲੇ ਸੀ, ਸ਼ਿਕਾਇਤ ਕੀਤੀ ਆ।
ਅੱਛਾ ਜੀ। ਠੀਕ ਹੈ ਜੀ।
ਉਹ ਵੀ ਸਕੂਲ 'ਚ ਪਹੁੰਚ ਰਹੇ ਅੱਜ।
ਅੱਛਾ ਜੀ।
ਤੇ ਤੁਸੀਂ ਵੀ ਉਹਨਾਂ ਨਾਲ ਹੋ।
ਕੋਈ ਨਹੀਂ, ਕਰੋ ਕਾਰਵਾਈ, ਆਪਾਂ ਤੁਹਾਡੇ ਨਾਲ ਹੀ ਹਾਂ।
ਠੀਕ ਆ ਸਰ।
ਹਾਂਜੀ ਹਾਂਜੀ, ਉਹ ਡੀਓ ਸਾਹਿਬ ਵੀ ਆ ਗਏ।
ਆ ਜੀ, ਚਲੋ ਆ ਜੀ।
ਹਾਂਜੀ। ਸਤਿ ਸ੍ਰੀ ਅਕਾਲ ਜੀ।
ਮੈਂ ਜੀ ਪਿੰਡ ਦਾ ਸਰਪੰਚ, ਮੈਂ ਹੀ ਤੁਹਾਡੇ ਕੋਲ ਸ਼ਿਕਾਇਤ ਕੀਤੀ ਸੀ ਵੀ ਇਹਨਾਂ ਦੇ ਜਿਹੜਾ ਟੀਚਰ ਸਾਡੇ ਮੰਨ ਲਓ ਵੀ ਉੱਥੇ ਬੱਚਿਆਂ ਦੀ ਕਲਾਸ ਸੁੱਤਾ ਰਹਿੰਦਾ।
ਹਾਂਜੀ।
ਤੇ ਆ ਤੁਸੀਂ ਚੈੱਕ ਕਰੋ ਜੀ ਥੋੜ੍ਹਾ।
ਚਲੋ ਮੌਕਾ ਵੇਖ ਲੈਂਦੇ ਆ। ਆ ਜਾਓ ਜੀ, ਕਰਾ ਦਿੰਦੇ ਹਾਂ ਚੈੱਕ ਕਲਾਸ।
ਆਹ ਦੇਖੋ ਡੀਓ ਸਾਹਿਬ, ਕਿਵੇਂ ਤੁਹਾਡੇ ਸਾਹਮਣੇ ਸੁੱਤੇ ਪਏ ਆ। ਬਣਾ ਮੁੰਡਿਆ ਮੂਵੀ।
ਹਾਂ ਬੱਚਿਓ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ ਵੀ ਕੁੰਭਕਰਨ ਐ ਸੌਂਦਾ ਹੁੰਦਾ ਸੀ ਤੇ ਐ ਘਰਾੜੇ ਮਾਰਦਾ ਹੁੰਦਾ ਸੀ।
有人。